ਜੀ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਨਿਰਮਲ ਕੁਮਾਰ ਬਰਨਾਲਾ। ਬਰਨਾਲਾ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ 'ਚ ਮੁਲਜ਼ਮ ਫੜੇ ਗਏ ਸੀ। ਇਹਨਾਂ ਦੀ ਜਾਣਕਾਰੀ ਲਈ ਸਾਡੇ ਨਾਲ ਡੀਐਸਪੀ ਸਤਵੀਰ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਸਿੰਘ ਬੈਸ ਨੇ, ਉਹਨਾਂ ਨੂੰ ਪੂਰੀ ਜਾਣਕਾਰੀ ਲੈਣੇ ਕੀ ਪੂਰਾ ਮਾਮਲਾ ਜੀ। ਸਰ, ਸਤਿ ਸ਼੍ਰੀ ਅਕਾਲ dainiksavera ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ। ਜੋ ਸਾਡੇ ਐਸਐਸਪੀ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਜੋ ਇੱਕ ਮੁਹਿੰਮ ਚਲਾਈ ਗਈ ਹੈ, ਜਿਹਦੇ ਅਧੀਨ ਸਾਡੇ ਥਾਣਾ ਦੇ ਇੰਸਪੈਕਟਰ ਲਖਵਿੰਦਰ ਸਿੰਘ ਉਹਨਾਂ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਦੇ ਗਰੋਹ ਨੂੰ ਫੜਿਆ ਗਿਆ, ਜਿਹਦੇ ਵਿੱਚ ਚਾਰ ਦੋਸ਼ੀ ਜਿਨ੍ਹਾਂ ਦਾ ਨਾਮ ਅਜੇ ਸ਼ਰਮਾ, ਹਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ ਤੇ ਸੁਖਦੇਵ ਰਾਮ, ਇਹ ਚਾਰੇ ਬਰਨਾਲਾ ਦੇ ਵਾਸੀ ਨੇ ਤੇ ਇਹ ਬਰਨਾਲੇ ਸ਼ਹਿਰ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਸੀਗੇ। ਕੀਤਾ ਗਿਆ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਚਾਰ ਸੌ ਛੱਬੀ ਮਿਤੀ ਚੌਵੀ ਨੌ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕੀ ਬਾਈ ਐਨਡੀਪੀਐਸ ਐਕਟ ਦਰਜ ਕੀਤਾ ਗਿਆ। ਹੈਰੋਇਨ, ਪੰਜਾਹ ਨਸ਼ੀਲੀਆਂ ਗੋਲੀਆਂ, ਇੱਕ ਵਰਨਾ ਕਾਰ ਤੇ ਇੱਕ ਲੱਖ ਰੁਪਇਆ ਡਰੱਗ ਮਨੀ ਜਿਹੜੀ ਬਰਾਮਦ ਕੀਤੀ ਗਈ ਹੈ, ਜਿਹੜੇ ਕਿ ਇਹਨਾਂ ਨੇ ਨਸ਼ਾ ਤਸਕਰੀ ਕਰਕੇ ਕਮਾਏ ਸਨ। ਇਸੇ ਤਰ੍ਹਾਂ ਇੱਕ ਦੂਜਾ
ਕੋਈ ਪਹਿਲਾਂ ਵੀ ਪਰਚੇ ਸੀ ਜੀ?
ਹਾਂਜੀ, ਇਹਨਾਂ ਦੇ ਉੱਤੇ ਜੋ ਹੁਣ ਤੱਕ ਮੇਰੇ ਕੋਲ ਜਾਣਕਾਰੀ ਆਈ ਹੈ, ਇਹਨਾਂ ਕੋਲ ਪਹਿਲਾਂ ਵੀ ਅਪਰਾਧਿਕ ਮਾਮਲੇ ਤੇ ਹੁਣ ਫਰਦਰ ਇਹਨਾਂ ਦੀ ਜਿਹੜੀ ਹੈ ਰਿਮਾਂਡ ਲਿਆ ਗਿਆ ਤੇ ਪੁੱਛਗਿੱਛ ਜਾਰੀ ਹੈ, ਉਹਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ।
ਪੁਲਿਸ ਵੱਲੋਂ ਕਿੰਨੇ ਦਿਨ ਦਾ ਰਿਮਾਂਡ ਲਿਆ ਗਿਆ ਤੇ ਪ੍ਰੋਪਰਟੀ ਵਗੈਰਾ ਵੀ ਅਟੈਚ ਕੀਤੀ ਜਾਊ ਜੀ ਇਹਨਾਂ ਦੀ?
ਹਾਂਜੀ, ਇਹਨਾਂ ਦਾ ਅਸੀਂ ਕੱਲ੍ਹ ਤਿੰਨ ਦਿਨ ਦਾ I can remand apply ਕੀਤਾ ਸੀਗਾ। ਮੇਰੇ ਕੋਲ ਐਗਜ਼ੈਕਟ ਇਸ ਵੇਲੇ ਦੀ ਜਾਣਕਾਰੀ ਨਹੀਂ ਹੈ ਕਿ ਕਿੰਨੇ ਦਿਨ ਦਾ ਮਿਲਿਆ। ਤੇ ਬਿਲਕੁਲ ਇਹ ਕਮਰਸ਼ੀਅਲ ਰਿਕਵਰੀ ਹੈ, ਤਾਂ ਇਹ ਜਿਹੜਾ ਸਾਡੇ N D P S act ਦੀ ਧਾਰਾ ਅਠਾਹਠ ਐਫ ਦੇ ਅਧੀਨ ਕੋਈ ਵੀ ਕਮਰਸ਼ੀਅਲ ਤਾਂ ਜਿਹੜੇ ਦੋਸ਼ੀਆਂ ਦੀ ਜਿਹੜੀ ਨਸ਼ਾ ਤਸਕਰੀ ਕਰਕੇ ਬਣਾਈ ਗਈ ਪ੍ਰੋਪਰਟੀ ਫਰੀਜ਼ ਕੀਤਾ ਜਾਂਦਾ, ਫੋਰਫੀਟ ਕੀਤਾ ਜਾਂਦਾ। ਤੇ ਇਸ ਕੇਸ ਵਿੱਚ ਵੀ ਅਸੀਂ ਇਹ ਸਾਰੇ ਦੋਸ਼ੀਆਂ ਦੀ ਪ੍ਰੋਪਰਟੀ, ਈਵਨ ਜਿਹੜੇ ਇਹਨਾਂ ਦੇ ਡਿਪੈਂਡੈਂਟਸ, ਇਹਨਾਂ ਦੇ ਪੇਰੈਂਟਸ ਜਾਂ ਇਹਨਾਂ ਦੇ ਐਸੋਸੀਏਟਸ ਦੇ ਨਾਮ ਤੇ, ਰਿਸ਼ਤੇਦਾਰਾਂ ਦੇ ਨਾਮ ਤੇ ਪ੍ਰੋਪਰਟੀ ਹੁੰਦੀ ਹੈ, ਜਿਹੜੇ ਫੈਮਿਲੀ ਮੈਂਬਰਸ ਨੇ ਉਹਨਾਂ ਦੇ ਨਾਂ ਤੇ ਪ੍ਰੋਪਰਟੀ ਨੂੰ ਵੀ ਅਸੀਂ ਜਿਹੜਾ ਡਿਟੇਲਸ ਲੈ ਕੇ ਸਾਰੀਆਂ ਤੇ ਅਠਾਹਠ F N D P S act ਦੇ ਅਧੀਨ ਕੇਸ ਤਿਆਰ ਕਰਕੇ ਭੇਜਾਂਗੇ ਤੇ ਉਹਨਾਂ ਨੂੰ ਪ੍ਰੋਪਰਟੀ ਨੂੰ ਫੋਰਫੀਟ ਕਰਾਇਆ ਜਾਏਗਾ।
ਸਰ, ਥਾਣਾ ਧਨੌਲਾ ਦੀ ਪੁਲਿਸ ਵੱਲੋਂ ਵੀ ਸ਼ੈਲਰਾਂ 'ਚੋਂ ਜੋ ਅ, ਝੋਨਾ ਚੋਰੀ ਕਰਦੇ ਉਹ ਵੀ ਮੁਲਜ਼ਮ ਕਾਬੂ ਕੀਤੇ, ਉਹਦੇ ਕੀ ਪੂਰਾ ਮਾਮਲਾ ਜੀ?
ਹਾਂਜੀ, ਇਹ ਕੁਛ ਟਾਈਮ ਪਹਿਲਾਂ ਇਹ ਵਾਰਦਾਤ ਇੱਥੇ ਹੋਈ ਸੀ। ਇੱਕ ਕਰਨ ਗਰਗ ਨੇ ਬਰਨਾਲਾ ਦੇ, ਇਹਨਾਂ ਦਾ ਟਾਂਡੀਆਂ ਢਾਬਾ ਦੇ ਨੇੜੇ ਸੰਗਰੂਰ ਬਰਨਾਲਾ ਹਾਈਵੇ ਤੇ ਇੱਕ ਵੇਅਰ ਹਾਊਸ ਹੈਗਾ, ਜਿੱਥੇ ਗ੍ਰੇਨ ਗ੍ਰੇਨਜ਼ ਦਾ ਵੇਅਰ ਹਾਊਸ ਹੈ। ਤੇ ਇਹਨਾਂ ਨੇ ਆਪਣੇ ਕੋਲੇ ਕੰਪਲੇਂਟ ਦਿੱਤੀ ਸੀ ਕਿ ਪੰਦਰਾਂ ਸੋਲਾਂ ਸੈਪਟੈਂਬਰ ਦੀ ਦਰਮਿਆਨੀ ਰਾਤ ਨੂੰ ਇਹਨਾਂ ਦੇ ਵੇਅਰ ਹਾਊਸ ਦੇ ਵਿੱਚੋਂ ਕੁਛ ਅਣਪਛਾਤੇ ਵਿਅਕਤੀਆਂ ਨੇ ਕੰਧ 'ਚ ਪਾੜ ਲਾ ਕੇ ਕਰੀਬ ਚੁਰਾਨਵੇਂ ਬੋਰੀਆਂ ਚਾਵਲ ਦੀਆਂ ਜਿਹੜੀਆਂ ਚੋਰੀ ਕੀਤੀਆਂ ਸੀ। ਸੋ ਉਸ ਟਾਈਮ ਦੇ ਉੱਤੇ ਮੁਕੱਦਮਾ ਨੰਬਰ ਇੱਕ ਸੌ ਦਸ ਮਿਤੀ ਸੋਲਾਂ ਸੈਪਟੈਂਬਰ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਇਕੱਤੀ ਤੇ ਤਿੰਨ ਸੌ ਪੰਜ ਬੀ ਐਨ ਐਸ ਥਾਣਾ ਧਨੌਲਾ ਦਰਜ ਕੀਤੀ ਗਈ ਸੀ। ਸਾਡੇ ਥਾਣਾ ਧਨੌਲਾ ਦੇ ਮੁੱਖ ਅਫਸਰ ਇੰਸਪੈਕਟਰ ਲਖਵੀਰ ਸਿੰਘ ਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਕਾਫੀ ਮਿਹਨਤ ਕਰਕੇ ਇਹ ਜਿਹੜਾ ਚੋਰ ਗਰੋਹ ਦਾ ਪਰਦਾਫਾਸ਼ ਕੀਤਾ। ਇਹਦੇ ਵਿੱਚ ਟੋਟਲ ਅੱਠ ਦੋਸ਼ੀਆਂ ਨੂੰ ਜਿਹੜਾ ਆਇਡੈਂਟੀਫਾਈ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਹਰਪ੍ਰੀਤ ਸਿੰਘ ਵਾਸੀ ਅਗੋਲ ਖਾਣਾ ਪਿੰਡ ਅਗੋਲ, ਥਾਣਾ ਸਦਰ ਨਾਭਾ, ਪਰਮਿੰਦਰ ਸਿੰਘ ਵਾਸੀ ਲੁਬਾਣਾ ਕਰਮੂ ਤੇ ਸਤਿਗੁਰ ਰਾਮ ਵਾਸੀ ਲੁਬਾਣਾ ਕਰਮੂ, ਰੋਬਿਨ ਕੁਮਾਰ ਵਾਸੀ ਨਾਭਾ, ਰਣਜੀਤ ਕੁਮਾਰ ਵਾਸੀ ਪਟਿਆਲਾ, ਤਰਨਵੀਰ ਸਿੰਘ ਵਾਸੀ ਅੰਗੋਲ, ਜੰਗਲੂ ਵਾਸੀ ਪਟਿਆਲਾ ਤੇ ਮਾਨ ਵਾਸੀ ਕਕਰਾਲਾ। ਇਹ ਟੋਟਲ ਅੱਠ ਦੋਸ਼ੀ ਜਿਹੜੇ ਆਇਡੈਂਟੀਫਾਈ ਹੋਏ ਨੇ, ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜੀਰੀ ਤੇ ਕਣਕ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹਨਾਂ ਦੇ ਵਿੱਚੋਂ ਚਾਰ ਦੋਸ਼ੀ ਹਰਪ੍ਰੀਤ ਸਿੰਘ, ਪਰਮਿੰਦਰ ਸਿੰਘ ਤੇ ਸਤਿਗੁਰ ਦਾਸ ਤੇ ਰੋਬਿਨ ਕੁਮਾਰ, ਇਹ ਚਾਰ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ। ਇਹਨਾਂ ਦੇ ਕੋਲੋਂ ਦੋ ਪਿਕਅਪ ਗੱਡੀਆਂ, ਬਲੈਰੋ ਪਿਕਅਪ ਗੱਡੀਆਂ ਜਿਹੜੀਆਂ ਜਿਨ੍ਹਾਂ ਦੇ ਨਾਲ ਕਿ ਇਹ ਜੀਰੀ ਚੋਰੀ ਕਰਦੇ ਸੀ, ਉਹ ਬਰਾਮਦ ਕੀਤੀਆਂ ਗਈਆਂ ਨੇ ਤੇ ਵੀਹ ਗੱਟੇ ਜੀਰੀ ਜਿਹੜੀ ਹੈ ਚੋਰੀ ਕੀਤੀ ਗਈ, ਉਹ ਵੀ ਬਰਾਮਦ ਕੀਤੀ ਗਈ ਹੈ। ਬਾਕੀ ਚਾਰ ਦੋਸ਼ੀਆਂ ਦੀ ਭਾਲ ਜਾਰੀ ਹੈ ਤੇ ਇਹਨਾਂ ਨੇ ਹੁਣ ਤੱਕ ਦੀ ਪੁੱਛਗਿੱਛ ਵਿੱਚ ਸਾਨੂੰ ਆਲੇ ਦੁਆਲੇ ਦੇ ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਬਰਨਾਲਾ, ਸੰਗਰੂਰ, ਬਠਿੰਡਾ ਤੇ ਪਟਿਆਲਾ ਦੇ ਵਿੱਚ ਜੇ ਇਹ ਜਿਹੜੀਆਂ ਜੀਰੀ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ, ਉਹਨਾਂ ਬਾਰੇ ਖੁਲਾਸਾ ਹੋਇਆ ਹੈਗਾ ਜੀ।
ਸਰ, ਇਹਨਾਂ ਦੇ ਪਹਿਲਾਂ ਵੀ ਮਾਮਲੇ ਸੀ ਕਿ ਅਹ, ਚੋਰੀ ਕਰਕੇ ਸਮਾਨ ਕਿੱਥੇ ਵੇਚਦੇ ਸੀ ਜੀ?
ਇਹ ਜਿਹੜੇ ਦੋਸ਼ੀ ਨੇ ਜੀ, ਇਹਨਾਂ ਦੇ ਉੱਤੇ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਦਰਜ ਨੇ ਤੇ ਇਹਨਾਂ ਦੇ ਬਾਰੇ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ, ਪੜਤਾਲ ਕੀਤੀ ਜਾ ਰਹੀ ਹੈ। ਈਵਨ ਟੈਕਨੀਕਲ ਇੰਟੈਲੀਜੈਂਸ ਵੀ ਰਾਹੀਂ ਇਹਨਾਂ ਦੇ ਜਿਹੜੇ ਕੰਟੈਕਟਸ ਨੂੰ ਖੰਗਾਲਿਆ ਜਾ ਰਿਹਾ, ਸੋ that ਇਹਦਾ ਟਰੇਸ ਕੀਤਾ ਜਾਵੇ ਕਿ ਜਿਹੜੇ ਜੀਰੀ ਚੋਰੀ ਕਰਦੇ ਸੀ ਕਿੱਥੇ ਵੇਚਦੇ ਸੀ, ਤੇ ਜਿਹੜਾ ਵੀ ਕੋਈ ਆਪਣੇ ਕੋਲ ਇਹੋ ਜਿਹਾ ਬੰਦਾ ਆਉਂਦਾ ਜਿਹੜਾ ਚੋਰੀ ਦਾ ਸਮਾਨ ਖਰੀਦਦਾ ਸੀ, ਉਹਨੂੰ ਵੀ ਇਸ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਸਖਤ ਕਾਰਵਾਈ ਕੀਤੀ ਜਾਏਗੀ।
ਤੇ ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਤੇ ਹੋਰ ਵੀ ਲੱਗਦਾ ਖੁਲਾਸੇ ਹੋਣਗੇ ਇਹਨਾਂ ਕੋਲੋਂ?
ਜਿਹੜੇ ਜੀ ਇਹ ਦੋਸ਼ੀ ਆਪਾਂ ਗ੍ਰਿਫਤਾਰ ਕੀਤੇ ਨੇ, ਸਭ ਤੋਂ ਪਹਿਲਾਂ ਤਾਂ ਹਰਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਗ੍ਰਿਫਤਾਰ ਕੀਤੇ ਗਏ ਸੀ। ਇਹਨਾਂ ਨੂੰ ਦੋ ਦਿਨ ਦਾ ਰਿਮਾਂਡ ਰੱਖ ਕੇ ਇਹਨਾਂ ਦੀ ਪੁੱਛਗਿੱਛ ਹੋਈ ਸੀ ਤੇ ਉਸ ਤੋਂ ਬਾਅਦ ਜੁਡੀਸ਼ੀਅਲ ਕਸਟਡੀ ਵਿੱਚ ਭੇਜੇ ਜਾ ਚੁੱਕੇ ਨੇ। ਤੇ ਜਿਹੜੇ ਉਸ ਤੋਂ ਬਾਅਦ ਦੋ ਦੋਸ਼ੀ ਆਪਾਂ ਹੋਰ ਗ੍ਰਿਫਤਾਰ ਕੀਤੇ ਸੀ, ਸਤਿਗੁਰ ਦਾਸ ਤੇ ਰੋਬਿਨ ਕੁਮਾਰ, ਇਹਨਾਂ ਨੂੰ ਬਾਅਦ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਦਾ ਵੀ ਦੋ ਦਿਨ ਦਾ ਰਿਮਾਂਡ ਮਾਣਯੋਗ ਅਦਾਲਤ ਵੱਲੋਂ ਮਿਲਿਆ ਸੀ ਤੇ ਕੱਲ੍ਹ ਇਹ ਰਿਮਾਂਡ ਪੂਰਾ ਹੋਣ ਤੇ ਇਹਨਾਂ ਦੋਨਾਂ ਨੂੰ ਵੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ।
ਸਰ, ਜਿਵੇਂ ਨਸ਼ਾ ਲਗਾਤਾਰ ਵਿਕ ਰਿਹਾ, ਨਸ਼ੇ ਮਾੜੇ ਅਨਸਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪੁਲਿਸ ਵੱਲੋਂ?
ਮਾੜੇ ਅਨਸਰਾਂ ਨੂੰ ਤਾਂ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹਾ ਜਿਹੜਾ ਨਸ਼ਾ ਤਸਕਰੀ ਦਾ ਧੰਦਾ ਹੈ ਜਾਂ ਕੋਈ ਵੀ ਗੈਰ ਕਾਨੂੰਨੀ ਐਕਟੀਵਿਟੀ ਕਰਕੇ ਤੁਸੀਂ ਕਦੇ ਵੀ ਕਾਨੂੰਨ ਤੋਂ ਬਚ ਨਹੀਂ ਸਕਦੇ, ਥੋੜ੍ਹਾ ਟਾਈਮ ਲਈ ਤੁਸੀਂ ਭੱਜ ਸਕਦੇ ਹੋ ਤੇ ਇਹ ਨਸ਼ਾ ਤਸਕਰੀ ਨਾਲ ਕਮਾਇਆ ਗਿਆ ਪੈਸਾ ਕਦੇ ਵੀ ਤੁਹਾਡੇ ਲਈ ਸਹਾਈ ਨਹੀਂ ਹੋ ਸਕਦਾ। ਇਹ ਤੁਹਾਡੇ ਕਿਸੇ ਨਾ ਕਿਸੇ ਰੂਪ ਵਿੱਚ ਸਾਹਮਣੇ ਤੁਹਾਡੇ ਪਾਪ ਆ ਹੀ ਜਾਣਗੇ। ਤੇ ਇਸ ਕਰਕੇ ਜਿਹੜੇ ਨਸ਼ੇ 'ਤੇ ਲੱਗ ਚੁੱਕੇ ਨੌਜਵਾਨ ਨੇ, ਉਹਨਾਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਡੀ ਐਡਿਕਸ਼ਨ ਪ੍ਰੋਗਰਾਮ ਜੋ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਨੇ, ਉਹਦੇ ਵਿੱਚ ਆਪਣੇ ਆਪ ਨੂੰ ਇਨਰੋਲ ਕਰਵਾਓ ਤੇ ਇਸ ਨਸ਼ੇ ਦੀ ਅਲਾਮਤ ਤੋਂ ਆਪਣੇ ਆਪ ਨੂੰ ਦੂਰ ਰੱਖੋ, ਆਪਣੇ ਪਰਿਵਾਰ ਵਾਸਤੇ, ਆਪਣੇ ਸਮਾਜ ਵਾਸਤੇ ਇੱਕ ਚੰਗਾ ਜਿਹੜਾ ਭਵਿੱਖ ਦਾ ਜਿਹੜਾ ਨਿਰਮਾਣ ਕਰੋ।
ਜੇਕਰ ਕੋਈ ਨਸ਼ਾ ਵਗੈਰਾ ਛੱਡਣਾ ਚਾਹੁੰਦਾ, ਉਹਦੇ ਬਾਰੇ ਪੰਜਾਬ ਪੁਲਿਸ ਵੱਲੋਂ ਕੀ ਉਪਰਾਲੇ ਕੀਤੇ?
ਜੀ ਦੇਖੋ, ਸਾਡੇ ਵੱਲੋਂ ਬਰਨਾਲਾ ਪੁਲਿਸ ਵੱਲੋਂ, ਬਰਨਾਲਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਬਹੁਤ ਹੀ ਕੰਪਰੀਹੈਂਸਿਵ ਪਲਾਨ ਜਿਹੜਾ ਡੀ ਐਡਿਕਸ਼ਨ ਦਾ ਤਿਆਰ ਹੈ, ਜਿਹਦੇ ਵਿੱਚ ਕੋਈ ਵੀ ਜਿਹੜਾ ਵਿਅਕਤੀ ਹੈ ਉਹ ਨਸ਼ਾ ਛੱਡਣਾ ਚਾਹੁੰਦਾ, ਉਹ ਆਪਣੇ ਆਪ ਨੂੰ ਡੀ ਐਡਿਕਸ਼ਨ ਵਾਸਤੇ ਜਿਹੜਾ ਅਪਲਾਈ ਕਰ ਸਕਦਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਉਹ ਉਹਦੀ ਸਿਵਰਿਟੀ ਨੂੰ ਦੇਖਦੇ ਹੋਏ ਡੀ ਐਡਿਕਸ਼ਨ ਸੈਂਟਰ ਵੀ ਸਾਡੇ ਬਰਨਾਲਾ ਸਿਵਲ ਹੌਸਪੀਟਲ ਵਿੱਚ ਬਣਿਆ ਹੋਇਆ, ਜਿਹਦੇ ਵਿੱਚ ਕਿ ਮਤਲਬ ਕਿ ਉੱਥੇ ਐਡਮਿਟ ਕਰਕੇ ਬੱਚਿਆਂ ਨੂੰ ਜਾਂ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਰੱਖਿਆ ਜਾਂਦਾ, ਜਿਹੜੇ ਜ਼ਿਆਦਾ ਸੀਰੀਅਸਲੀ ਨੇ ਐਡਿਕਟਡ ਹੁੰਦੇ ਨੇ। ਅਤੇ ਉਸ ਤੋਂ ਬਾਅਦ ਜਦੋਂ ਇੱਕ ਲੈਵਲ 'ਤੇ ਟੇਪਰ ਆਫ ਹੋਣ ਤੋਂ ਬਾਅਦ ਫਿਰ ਜਿਹੜਾ ਓਟ ਸੈਂਟਰ ਇੱਥੇ, ਜਿਹਨੂੰ ਆਪਾਂ ਓਪੀਓਇਡ ਅਸਿਸਟਡ ਟਰੀਟਮੈਂਟ ਕਹਿੰਦੇ ਹਾਂ, ਉਹਦੇ ਵਿੱਚ ਬੁਪਰੇਨੋਰਫਿਨ ਦੀ ਜਿਹੜੀ ਹੈ ਗੋਲੀ ਲੱਗ ਜਾਂਦੀ ਹੈ, ਜਿਹਨੂੰ ਆਪਾਂ ਜੀਭ ਵਾਲੀ ਗੋਲੀ ਕਹਿੰਦੇ ਹਾਂ, ਉਹਦਾ ਜਿਹੜਾ ਉਹ ਓ ਪੀ ਡੀ ਟਰੀਟਮੈਂਟ ਹੈ, ਮਤਲਬ ਉਹਦੇ ਵਿੱਚ ਫਿਰ ਸਟਾਰਟ ਕੀਤਾ ਜਾਂਦਾ, ਜਿਹੜਾ ਜਦੋਂ ਇੱਕ ਵਾਰ ਡੀ ਐਡਿਕਸ਼ਨ ਸੈਂਟਰ ਤੋਂ ਡਿਸਚਾਰਜ ਹੋ ਜੇ ਪੇਸ਼ੈਂਟ, ਫਿਰ ਓਟ ਸੈਂਟਰ ਦੇ ਵਿੱਚ ਉਹਨਾਂ ਨੂੰ ਰਜਿਸਟਰ ਕਰਵਾ ਲਿਆ ਜਾਂਦਾ ਅਤੇ ਉਹਨਾਂ ਦੇ ਰੈਗੂਲਰਲੀ ਡੋਪ ਟੈਸਟ ਹੁੰਦੇ ਨੇ ਅਤੇ ਵਿਦ ਟਾਈਮ ਜਿਹੜੇ ਸਾਈਕੋਲੋਜਿਸਟ ਵੀ ਉੱਥੇ ਸਾਡੇ ਕੋਲ ਇੱਥੇ ਬਰਨਾਲਾ ਹੋਸਪਿਟਲ ਦੇ ਵਿੱਚ ਅਵੇਲੇਬਲ ਨੇ, ਜਿਹੜੇ ਸਾਈਕੋਲੋਜਿਸਟ, ਸਾਈਕੈਟਰਿਸਟ ਡਾਕਟਰ ਸਾਹਿਬ ਨੇ, ਉਹ ਉਹਨਾਂ ਦੀ ਮੈਂਟਲ ਮੋਟੀਵੇਸ਼ਨ ਵੀ ਕਰਦੇ ਨੇ ਅਤੇ ਉਹਨਾਂ ਦੀ ਜਿਹੜੀ ਹੈ ਮੈਡੀਕਲ ਐਗਜ਼ਾਮੀਨੇਸ਼ਨ ਸਮੇਂ ਸਮੇਂ 'ਤੇ ਕਰਕੇ ਜਿਹੜੀ ਉਹਨਾਂ ਦੀ ਬੁਪਰੀਨੋਰਫਿਨ ਦੀ ਡੋਜ਼ ਆ ਉਹਨੂੰ ਘਟਾਇਆ ਅਤੇ ਵਧਾਇਆ ਜਾਂਦਾ। ਅਤੇ ਇਸੇ ਤਰ੍ਹਾਂ ਰੀਹੈਬਿਲੀਟੇਸ਼ਨ ਸੈਂਟਰ ਵੀ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ, ਬਰਨਾਲੇ ਵਿੱਚ ਵੀ ਬਣਿਆ ਹੋਇਆ, ਜਿੱਥੇ ਜਿਹੜੇ ਕਿ ਨਸ਼ਾ ਛੱਡ ਕੇ ਛੱਡ ਚੁੱਕੇ ਨੇ ਨੌਜਵਾਨ, ਉਹਨਾਂ ਨੂੰ ਕੋਈ ਨਾ ਕੋਈ ਜਿਹੜੀ ਹੈ ਵੋਕੇਸ਼ਨਲ ਟ੍ਰੇਨਿੰਗ ਦਿੱਤੀ ਜਾਂਦੀ ਹੈ, ਖੇਡਾਂ ਬਾਰੇ ਪ੍ਰੋਤਸਾਹਿਤ ਕੀਤਾ ਜਾਂਦਾ ਤਾਂ ਜੋ ਉਹ ਦੁਬਾਰਾ ਉਹ ਨਸ਼ੇ ਦੇ ਵਿੱਚ ਰੀਲੈਪਸ ਨਾ ਕਰ ਸਕਣ।
ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।